ਦਾ ਇਕੱਠ ਇਸ ਗੱਲ ਦਾ ਗਵਾਹ ਹੈ ਕਿ ਤੁਹਾਡੇ ਲੋਕਾਂ ਵਿੱਚ ਹੀ ਰੱਬ ਵਸਦਾ ਹੈ। ਤੁਹਾਡੀ ਜ਼ਮੀਰ, ਤੁਹਾਡੀ ਆਤਮਾ ਹਮੇਸ਼ਾ ਹੱਕ ਤੇ ਸੱਚ ਦੇ ਨਾਲ ਖੜਦੀ। ਇਸ ਵਾਰੀ ਇਹਨਾਂ ਹੰਕਾਰੀਆਂ ਦਾ ਗਰੂਰ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੀ ਮਿਹਨਤ ਦੇ ਨਾਲ ਇਹਨਾਂ ਹੰਕਾਰੀਆਂ ਦਾ ਗਰੂਰ ਤੋੜਿਆ। ਤੁਸੀਂ ਵਧਾਈ ਦੇ ਪਾਤਰ ਹੋ। ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਜਿਹੜੇ ਕਿ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਬਣੇ ਆ। ਮੈਂ ਧੰਨਵਾਦ ਕਰਦਾ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਨੀਅਤ ਵੀ ਸਾਫ਼ ਹੈ ਅਤੇ ਨੀਤੀਆਂ ਵੀ। ਸਿਆਣੇ ਕਹਿੰਦੇ ਨੇ, ਜਿਹਦੀ ਨੀਅਤ ਸਾਫ਼ ਹੋਵੇ ਉਹਨੂੰ ਕਦੇ ਵੀ ਕਿਸੇ ਚੀਜ਼ ਦਾ ਘਾਟਾ ਨਹੀਂ ਹੁੰਦਾ। ਪਰਮਾਤਮਾ।
ਕੈਬਨਿਟ ਮੰਤਰੀ ਖੁੱਡੀਆਂ ਸਾਹਿਬ, ਉਹਨਾਂ ਦੇ ਨਾਲ ਐਮਐਲਏ ਰਣਬੀਰ ਸਿੰਘ ਭੁੱਲਰ ਸਾਹਿਬ, ਐਮਐਲਏ ਫੌਜਾ ਸਿੰਘ ਸਰਾਜੀ ਸਾਹਿਬ, ਐਮਐਲਏ ਨਰੇਸ਼ ਕਟਾਰੀਆ ਜੀ, district administration, police administration ਔਰ ਅੱਜ ਦੇ ਇਸ ਪ੍ਰੋਗਰਾਮ ਨੂੰ ਦੁਨੀਆ ਦੇ ਵਿੱਚ ਲਾਈਵ ਔਰ ਆਪਣੇ ਖਬਰਾਂ ਦੇ ਮਾਧਿਅਮ ਰਾਹੀਂ ਪਹੁੰਚਾਉਣ ਵਾਲੀ ਸਮੂਹ ਮੀਡੀਆ ਟੀਮ, ਪੰਡਾਲ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਫਿਰੋਜ਼ਪੁਰ ਜ਼ਿਲ੍ਹੇ ਦੇ ਸਾਰੇ ਹੀ ਪਿੰਡਾਂ ਤੋਂ ਆਏ ਹੋਏ ਪੰਚ ਸਾਹਿਬਾਨ।
ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਸੁਪਨਾ ਪੂਰਾ ਹੋਇਆ ਕਿ ਜਿਨ੍ਹਾਂ ਨੇ ਪਿੱਛੇ ਚੋਣਾਂ ਤੋਂ ਪਹਿਲਾਂ ਇਜਲਾਸ ਦੇ ਵਿੱਚ ਬਿੱਲ ਪਾਸ ਕੀਤਾ ਸੀ ਕਿ ਸਰਪੰਚ ਕਿਸੇ ਪਾਰਟੀ ਦਾ ਨਹੀਂ ਬਣੇਗਾ, ਸਰਪੰਚ ਬਣੇਗਾ ਪਿੰਡ ਦਾ। ਉਸ ਤੇ ਤੁਸੀਂ ਪਹਿਰਾ ਦਿੱਤਾ। ਕਿਧਰੇ ਸਰਬਸੰਮਤੀਆਂ ਹੋਈਆਂ, ਕਿਤੇ ਚੋਣਾਂ ਵੀ ਹੋਈਆਂ, ਪਰ ਉਹ ਕੁਝ ਨਹੀਂ ਹੋਇਆ ਜਿਹੜਾ ਪਹਿਲਾਂ ਹੁੰਦਾ ਸੀ। ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਬਦਨਾਮੀ ਕਰਦੇ ਚੰਗੇ ਨਹੀਂ ਲੱਗਦੇ।
ਬਹੁਤ ਸਤਿਕਾਰਯੋਗ ਨਗਰਾਂ ਤੋਂ ਆਏ ਹੋਏ ਮੇਰੇ ਭੈਣ ਭਰਾ, ਪੰਚਾਂ ਦੇ ਰੂਪ ਵਿੱਚ ਚੁਣੇ ਹੋ ਅਫਸਰ ਸਾਹਿਬਾਨ, ਮੇਰੇ ਸਾਥੀ ਐਮਐਲਏ, ਸਭ ਤੋਂ ਪਹਿਲਾਂ ਗੁਰੂ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਹੀ ਉਸ ਪ੍ਰਮਾਤਮਾ ਦੀ ਕਿਰਪਾ ਨਾਲ ਔਰ ਤੁਹਾਡੇ ਨਗਰਾਂ ਦੇ ਲੋਕਾਂ ਦੀ ਮਿਹਰਬਾਨੀ ਨਾਲ ਚੁਣ ਕੇ ਆਏ ਹੋਏ, ਸਰਬ ਸਰਬਸੰਮਤੀ ਨਾਲ ਬਣੇ ਹੋਏ ਪੰਚ ਸਹਿਬਾਨ, ਮੇਰੇ ਭੈਣ ਭਰਾ, ਜਿਨ੍ਹਾਂ ਨੇ ਅੱਜ ਚੋਣ ਤੋਂ ਬਾਅਦ ਅਸਲੀ ਰੂਪ ਵਿੱਚ ਸਹੁੰ ਚੱਕ ਕੇ ਆਪਣੇ ਨਗਰਾਂ ਦੀ ਅਗਵਾਈ ਤੇ ਤਰੱਕੀ ਵਿੱਚ ਹਿੱਸਾ ਪਾਉਣਾ ਇੱਥੇ ਆਏ ਹੋ। ਮੇਰੀ ਸਰਕਾਰ ਵੱਲੋਂ ਡਿਊਟੀ ਲੱਗੀ ਹੈ। ਆਪਾਂ ਸਾਰਿਆਂ ਨੇ ਪਰਮਾਤਮਾ ਦੇ ਨਾਂ ਤੇ ਸੰਵਿਧਾਨ ਦੀ ਇਹ ਸਹੁੰ ਚੁੱਕਣੀ ਹੈ। ਮੈਂ ਦੋ ਚਾਰ ਤੁਹਾਡੇ ਨਾਲ ਵਿਚਾਰਾਂ ਕਰੂੰਗਾ, ਉਸ ਤੋਂ ਬਾਅਦ ਜਿਹੜਾ ਪਰਫਾਰਮਾ ਉਸ ਮੁਤਾਬਕ ਮੈਂ ਅੱਗੇ ਬੋਲੂੰਗਾ। ਉਸ ਤੋਂ ਬਾਅਦ ਤੁਸੀਂ ਸਾਰੇ ਭੈਣ ਭਰਾਵਾਂ ਨੇ ਖੜੇ ਹੋ ਕੇ ਆਪਾਂ ਇਹਦੇ ਵਿੱਚ ਸ਼ਾਮਲ ਹੋਣਾ ਹੈ, ਪਵਿੱਤਰਤਾ ਵਿਖਾਉਣੀ ਹੈ। ਮੰਚ ਤੇ ਸਾਰੇ ਹੀ ਬਹੁਤ ਸਤਿਕਾਰ।
ਮੈਂ
ਤੁਸੀਂ ਆਪਣਾ ਨਾਮ ਉਹਦੇ
ਕੁਲਵੰਤ ਸਿੰਘ
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ,
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ,
ਖਾਂਦੀ ਹਾਂ।
ਖਾਂਦੀ ਹਾਂ।
ਮੈਂ ਕਾਨੂੰਨ ਦੁਆਰਾ
ਮੈਂ ਕਾਨੂੰਨ ਦੁਆਰਾ
ਸਥਾਪਿਤ ਭਾਰਤ ਦੇ ਸੰਵਿਧਾਨ
ਸਰਕਾਰ ਦੇ ਸੰਵਿਧਾਨ ਵਜੋਂ ਆਪਣੇ ਫਰਜ਼ਾਂ ਨੂੰ
ਫਰਜ਼ਾਂ ਨੂੰ ਨਿਸ਼ਚਾਪੂਰਵਕ
ਨਿਸ਼ਚਾਪੂਰਵਕ
ਇਮਾਨਦਾਰੀ ਨਾਲ
ਇਮਾਨਦਾਰੀ ਨਾਲ ਨਿਭਾਵਾਂਗਾ
ਨਿਭਾਵਾਂਗਾ ਅਤੇ ਮੈਂ ਹਰ
ਅਤੇ ਮੈਂ ਹਰ
ਤਰ੍ਹਾਂ ਦੇ ਲੋਕਾਂ ਨਾਲ
ਦੇ ਨਾਲ
ਬਿਨਾਂ ਕਿਸੇ ਡਰ,
ਬਿਨਾਂ ਕਿਸੇ ਡਰ,
ਪੱਖਪਾਤ, ਸੰਦੇਹ, ਮਾੜੀ ਭਾਵਨਾ ਦੇ
ਭਾਵ, ਸਨੇਹ ਜਾਂ ਮਾੜੀ ਭਾਵਨਾ ਦੇ
ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ
ਭਾਰਤ ਦੇ ਸੰਵਿਧਾਨ ਤੇ ਕਾਨੂੰਨ ਮੁਤਾਬਕ
ਨਿਆਂ ਕਰਾਂਗਾ, ਨਿਆਂ ਕਰਾਂਗਾ।
ਨਿਆਂ ਕਰਾਂਗਾ।
ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਐਮਐਲ ਸਾਹਿਬ।
ਇੱਕ ਫਿਰੋਜ਼ਪੁਰ ਜ਼ਿਲ੍ਹੇ ਦੇ ਜਿਹੜੇ ਸਾਰੇ ਮੈਂਬਰ ਸਾਹਿਬਾਨ ਉਹਨਾਂ ਨੂੰ ਸਹੁੰ ਚੁਕਾਈ।
ਕਿੰਨੇ ਟੋਟਲ ਸੀਗੇ?
ਏਡੀ ਸਾਹਿਬ ਕਿੰਨੇ ਸਾਰੇ ਮੈਂਬਰ
ਚੁਤਾਲੀ ਸੌ ਛਿਆਹਠ।
ਚੁਤਾਲੀ ਸੌ ਛਿਆਹਠ।
ਤਾਂ ਕੀ ਉਹਨਾਂ ਨੂੰ ਪ੍ਰਣ ਦਿੱਤਾ ਗਿਆ ਵੀ ਕਿਵੇਂ ਇਸ ਪੰਚਾਇਤ ਚਲਾਉਣਗੇ?
ਦੇਖੋ ਜੀ, ਪੰਚਾਇਤ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਰੱਬ ਦਾ ਰੂਪ ਹੋਇਆ ਕਰਦੀ ਹੈ। ਅਸੀਂ ਪਿੰਡਾਂ ਚੋਂ ਇੱਕ ਦੂਸਰੇ ਦੇ ਆਂਢ ਆਂਢ ਗੁਆਂਢ ਚੋਂ ਆਉਂਦੇ ਹਾਂ, ਸਾਰੇ ਲੋਕ ਜਾਣਦੇ ਹੁੰਦੇ ਆ। ਜਿਹੜੀ ਸੱਚੀ ਤੇ ਵਧੀਆ ਗੱਲ ਪੰਚਾਇਤ ਕਰ ਸਕਦੀ ਹੈ। ਪੰਚਾਇਤ ਬਹੁਤ ਵੱਡਾ ਇਨਸਾਫ ਕਰ ਸਕਦੀ ਹੈ। ਜੇ ਕਿਤੇ ਕੋਈ ਗਵਾਹੀ ਦੀ ਵੀ ਲੋੜ ਆ। ਜੇ ਸਰਪੰਚ ਪੰਚਾਇਤ ਸਾਰੀ ਸੱਚੀ ਗਵਾਹੀ ਦਿੰਦੀ ਹੈ ਤਾਂ ਕਿਸੇ ਬੰਦੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਤੋ ਪੰਚਾਇਤ ਰੱਬ ਦਾ ਰੂਪ ਹੋ ਕੇ ਰੱਬ ਵਾਂਗ ਨਿਆਂ ਕਰਦੀ।
ਸਰ, ਗੁਰੂ ਸਾਹਿਬ ਤੋਂ ਜਿਹੜੇ ਬੋਲ ਰਹੇ ਸੀ ਉੱਪਰ, ਉਹ ਤਾਂ ਨਿਆਂ ਕਰਨ ਦੀ ਸਹੁੰ ਖਾ ਗਏ।
ਨਹੀਂ, ਉਹਨਾਂ ਦੀ ਭਾਸ਼ਾ ਦਾ ਫਰਕ ਆ, ਸ਼ਬਦਾਇਕ ਫਰਕ ਆ।
ਇੱਕ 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 ਮਿੰਟ, ਮੇਰੀ ਮੇਰੀ ਬੇਨਤੀ ਹੈ ਸੁਣੋ। ਕਈ ਵਾਰੀ ਉਹ ਬੰਦੇ ਨਾ ਬੋਲਣ ਚ, ਤਾਂ ਹੀ ਮੈਂ ਦੁਬਾਰੇ ਕਿਹਾ ਸੀ ਵੀ ਆਪਾਂ ਨਿਆਂ ਕਹਿਣਾ, ਜਦੋਂ ਉਹਨਾਂ ਨੇ ਕਿਹਾ ਵੀ ਪਹਿਲੀ ਵਾਰ ਉਹ ਕਈ ਵਾਰੀ ਆਪਾਂ ਬੋਲਣ ਚ ਥੋੜਾ ਮੋਟਾ ਰਹਿ ਜਾਂਦਾ, ਕੋਈ ਇੰਨੀ ਉਹ ਕੋਈ ਖਾਸ ਗੱਲ ਨਹੀਂ। ਜੇ ਮੈਂ ਚੁੱਪ ਕਰ ਜਾਂਦਾ ਚੁੱਪ ਹੀ ਸੀ, ਫਿਰ ਕਿਸੇ ਦਾ ਕੋਈ ਨਹੀਂ ਸੀ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਮੰਤਰੀ ਸਾਹਿਬ, ਫਿਰੋਜ਼ਪੁਰ ਸ਼ਹਿਰੀ ਬਲਾਕ ਦੇ ਵਿੱਚ ਇੱਕ ਕਰੋੜ ਅੱਸੀ ਲੱਖ ਦਾ ਘਪਲਾ ਹੋਇਆ ਹੈ ਔਰ ਜਿਸ ਏਡੀਸੀ ਦੇ ਦੌਰਾਨ ਹੋਇਆ ਹੈ, ਉਸੇ ਡੀਸੀ ਨੂੰ ਜਿਹੜਾ ਹੈ ਕਿ ਉਹਦਾ ਅ, ਜਾਂਚ ਅਧਿਕਾਰੀ ਲਾ ਦਿੱਤਾ ਗਿਆ।
ਮੈਂ ਤਾਂ ਵੈਸੇ ਆਖਿਆ ਵੀ ਆਪਾਂ ਜਦੋਂ ਨਿਆਂ। ਮੈਨੂੰ ਹੁਣ ਇਸ ਗੱਲ ਦਾ ਪਤਾ ਲੱਗਿਆ, ਇਸ ਗੱਲ ਦੀ ਪੜਤਾਲ ਕਰਕੇ ਜਿਹਨੇ ਘਪਲਾ ਕੀਤਾ ਉਹ ਜਾਂਚ ਦੇ ਵਿੱਚ ਨਹੀਂ ਹੋਊਗਾ, ਜਿਹਨੇ ਕੀਤਾ ਉਹਨੂੰ ਭੁਗਤਣੀ ਪਏਗੀ।
ਸਰ, ਕੀ ਜਾਂਚ ਵੱਲੋਂ ਬਦਲੇ ਜਾਣਗੇ ਅਫਸਰ ਜਿਨ੍ਹਾਂ ਦੇ ਉੱਪਰ ਪਹਿਲੇ ਆਲਰੇਡੀ ਕੰਮ ਕਰ ਰਹੇ?
ਮੈਂ ਤੁਹਾਨੂੰ ਜਿਹੜੇ ਮੈਂ ਕਹਿੰਦਾ ਵੀ ਜਾਂਚ ਕੋਈ ਉਹ ਕਰੂਗਾ ਜਿਹੜਾ ਇਸ ਦਾ ਨਿਆਂ ਹੋਊਗਾ, ਇਹ ਲੋਕਾਂ ਨੂੰ ਇਨਸਾਫ ਮਿਲੂਗਾ।
ਸਰ, ਤੁਹਾਡੀ ਸਰਕਾਰ ਖੁਦ ਮੁਖਤਾਰੀ ਦੀ ਮੁਦਈ ਰਹੀ ਸ਼ੁਰੂ ਤੋਂ, ਜਿਵੇਂ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀ, ਕੀ ਪੰਚਾਇਤਾਂ ਨੂੰ ਵੱਧ ਅਧਿਕਾਰ ਦਿੱਤੇ ਜਾਣਗੇ
ਖੇਤੀ।
ਪੰਚਾਇਤਾਂ ਕੋਲੇ ਵੈਸੇ ਅਧਿਕਾਰ ਨੇ ਬਾਈ ਜੀ ਸਾਰੇ, ਤੁਸੀਂ ਵੀ ਜਾਣਦੇ ਮੈਂ ਵੀ ਜਾਣਦਾ।
ਦਖਲ ਕੀਤੀ ਹੈ? ਨਹੀਂ ਦਿੱਤੇ ਜਾਣਗੇ, ਪੁੱਛਿਆ ਜੀ।
ਪੰਚਾਇਤ ਕੋਲੇ ਪਹਿਲਾਂ ਹੀ ਬਹੁਤ ਅਧਿਕਾਰ ਨੇ, ਪੰਚਾਇਤ ਕੋਲੇ ਸੱਚੇ ਅਧਿਕਾਰ ਹੀ ਨੇ।
ਠੀਕ ਹੈ sir, thank you sir, thank you.
ਚਲੋ ਜੀ।
Thank you.